ਤੇਈ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਗਿਆਰਾਂ ਵਜੇ ਸਰਬ ਧਰਮ ਸੰਮੇਲਨ ਹੈ, ਜਿਹਦੇ 'ਚ ਭਾਰਤ ਨਹੀਂ ਬਲਕਿ ਜਿੰਨੇ ਵੀ ਦੁਨੀਆ ਦੇ ਧਰਮ ਪ੍ਰੋਮੀਨੈਂਟ, ਜਿਨ੍ਹਾਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਉਹ ਆਪਣੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਉਹ ਮਨੁੱਖਤਾ ਲਈ ਆ, ਉਹ ਦੂਜੇ ਧਰਮ ਲਈ ਆ, ਤੇ ਇਸ ਕਰਕੇ ਸਮੁੱਚੇ ਜਿਹੜੇ ਦੁਨੀਆ ਦੇ ਧਰਮ ਆ ਉਹਨਾਂ ਦੇ ਨੁਮਾਇੰਦੇ ਆ ਕੇ ਗੁਰੂ ਸਾਹਿਬ ਪ੍ਰਤੀ ਆਪਣਾ ਸਤਿਕਾਰ ਭੇਟ ਕਰਨਗੇ। ਔਰ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਹੀ ਜਗ੍ਹਾ ਤੇ ਕੀਰਤਨ ਦਰਬਾਰ ਹੋਏਗਾ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਫਿਰ ਅਗਲੇ ਦਿਨ ਸਵੇਰੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬਾਬਾ ਜੀ ਹੋਰਾਂ ਦੀ ਨੁਮਾਇੰਦਗੀ 'ਚ ਸਮੁੱਚੀ ਜਿਹੜੀ ਕੌਮ ਹੈ ਉੱਥੋਂ ਗੁਰਦੁਆਰਾ ਸਾਹਿਬ ਤੋਂ, ਬਿਵਾਨਗੜ੍ਹ ਤੋਂ ਕੀਰਤਨ ਨਗਰ ਕੀਰਤਨ ਲੈ ਕੇ ਆਵਾਂਗੇ ਜੀ, ਸੀਸ ਭੇਟ ਨਗਰ ਕੀਰਤਨ, ਉਹ ਫਿਰ ਸਿੱਧਾ ਗੁਰਦੁਆਰਾ ਸੀਸਗੰਜ ਸਾਹਿਬ ਨਤਮਸਤਕ ਹੋਏਗਾ। ਔਰ ਉਸ ਤੋਂ ਬਾਅਦ ਦੁਪਹਿਰੇ ਗਿਆਰਾਂ ਤੋਂ ਦੋ ਵਜੇ ਤੱਕ ਇੱਥੇ ਇਸੇ ਹੀ ਪੰਡਾਲ 'ਚ ਢਾਡੀ ਕਵੀਸ਼ਰ ਆਉਣਗੇ। ਔਰ ਉਸ ਤੋਂ ਬਾਅਦ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਮੌਕੇ ਤੇ ਨਿਹੰਗ ਸਿੰਘ ਜਿਹੜੇ ਉਹਨਾਂ ਦੀ ਤਲਵਾਰਬਾਜ਼ੀ, ਘੋੜਸਵਾਰੀ, ਗੱਤਕਾ, ਉਹਦੇ ਜਿਹੜੀ ਪ੍ਰਦਰਸ਼ਨ ਆ ਉਹ ਚਰਨ ਗੰਗਾ ਸਟੇਡੀਅਮ 'ਚ ਕਰਨ। ਔਰ ਉਸ ਤੋਂ ਬਾਅਦ ਸ਼ਾਮੀ ਛੇ ਵਜੇ ਤੋਂ ਗਿਆਰਾਂ ਵਜੇ ਤੱਕ ਫਿਰ ਕੀਰਤਨ ਦਰਬਾਰ ਹੋਏਗਾ। ਔਰ ਨਾਲ ਦੀ ਨਾਲ ਇਸ ਧਰਤੀ ਤੇ ਪੰਜਾਬ 'ਚ ਇਨਫੈਕਟ ਪਹਿਲੀ ਵਾਰੀ ਪੰਜ ਸੌ ਡਰੋਨ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਦੇ ਵੱਖ-ਵੱਖ ਚਿੱਤਰ ਜਿਹੜੇ ਆ ਉਹ ਪੇਸ਼ ਕਰਨਗੇ। ਔਰ ਫਿਰ ਪੱਚੀ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਹੋਏਗਾ ਜੀ।
ਕਿਹੜੀ ਜਗ੍ਹਾ ਜੀ?
ਉਸ ਤੋਂ ਬਾਅਦ ਜਿਹੜੀ ਕੀਰਤਨ ਹੋਏਗਾ, ਆਤਮ ਰਸ ਕੀਰਤਨ ਹੋਏਗਾ। ਔਰ ਉਸ ਤੋਂ ਬਾਅਦ ਜਵੱਦੀ ਕਲਾਂ ਤੋਂ ਪੈਂਤੀ ਬੱਚੇ ਜਿਹੜੇ ਇਕੱਠੇ ਬਹਿ ਕੇ ਗੁਰਬਾਣੀ ਗਾਇਨ ਕਰਨਗੇ। ਔਰ ਉਸ ਤੋਂ ਬਾਅਦ ਜਿਹੜੀ ਆ ਸਰਬੱਤ ਦੇ ਭਲੇ ਦੀ ਇਕੱਤਰਤਾ ਹੋਏਗੀ, ਜਿੱਥੇ ਸਮੂਹ ਜਿਹੜੇ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਸਮਾਜਿਕ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਆ ਉਹ ਮੰਚ ਤੇ ਸੁਸ਼ੋਭਿਤ ਹੋਣਗੀਆਂ।
ਬਾਲੀ ਸਾਹਿਬ, ਅ, ਬਹੁਤ ਸਾਰੇ ਸੱਦਾ ਪੱਤਰ ਸੀਐਮਸ ਨੂੰ ਅਲੱਗ-ਅਲੱਗ ਸਟੇਟ ਦੇ ਦਿੱਤੇ ਗਏ ਹੈ, ਅ, ਪ੍ਰਧਾਨ ਮੰਤਰੀ ਆਪਣੇ ਦਿੱਤੇ ਗਏ ਆ, ਰਾਸ਼ਟਰਪਤੀ ਜੀ ਨੂੰ ਦਿੱਤੇ ਗਏ ਆ, ਕਿਸੇ ਨੇ ਉਹ ਕਨਫਰਮ ਕੀਤਾ ਵੀ ਆਉਣ ਦੀ
ਡਰੋਨ ਡਰੋਨ ਦੀ ਗੱਲ ਕੀਤੀ ਹੈ, ਕਿਹੜੀ ਕਿਹੜੀ ਜਗ੍ਹਾ ਡਰੋਨ, ਕਿਹੜੀ ਕਿਹੜੀ
ਜੀ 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 ਲਗਭਗ ਚਾਰ ਪੰਜ ਚੀਫ ਮਿਨਿਸਟਰ ਦੇ ਆਫਿਸ ਤੋਂ ਸਾਨੂੰ ਸੰਪਰਕ ਆ ਗਿਆ, ਉਹ ਆਪਣਾ ਪ੍ਰੋਗਰਾਮ ਬਣਾ ਰਹੇ ਆ, ਤਾਂ ਉਹਨਾਂ ਦੀ ਅਸ਼ੋਰੈਂਸ ਹੈ ਕਿ ਯੈਸ we will come, ਤੇ ਉਹ ਡੇਟ ਸਾਨੂੰ ਦੱਸ ਦੇਣਗੇ ਕਿ ਤੇਈ, ਚੌਵੀ, ਪੱਚੀ ਤੋਂ ਕਿਸ ਦਿਨ ਉਹ ਆ ਰਹੇ।
ਸੰਭਾਵਨਾ ਹੈ?
ਜਿਹੜੇ ਡਰੋਨ ਦੀ ਗੱਲ ਕੀਤੀ ਹੈ ਸਰ, ਕਿਹੜੀ ਤਰੀਕ ਨੂੰ ਹੋਣਗੇ, ਕਿਹੜੀ ਜਗ੍ਹਾ ਹੋਣਗੇ ਜੀ?
ਇਹ ਵੈਸੇ ਤਾਂ ਅਸੀਂ ਤੇਈ, ਚੌਵੀ, ਪੱਚੀ ਤਿੰਨੇ ਦਿਨ ਡਰੋਨ ਰੱਖ ਦਿੱਤਾ।
ਇਹ ਕਿਹੜੀ ਜਗ੍ਹਾ ਜੀ?
ਇਨਫੈਕਟ ਹੁਣ ਤਾਂ ਅਸੀਂ ਉੱਥੇ ਜਿਹੜਾ ਸਾਡਾ ਵਿਰਾਸਤ ਖਾਲਸਾ, ਅਸੀਂ ਹੁਣ ਤੇ ਇਹ ਕੋਸ਼ਿਸ਼ ਕਰ ਰਹੇ ਹਾਂ ਬਾਬਾ ਜੀ ਕਿ ਉਨੱਤੀ ਤੱਕ ਹੀ ਇਹਨੂੰ ਕਰ ਦੇਈਏ ਕਿ ਲੋਕ ਇੱਥੇ ਹੋਣਗੇ, ਪਬਲਿਕ ਹੋਏਗੀ, ਲੋਕ ਸੰਗਤ ਨੇ ਆਉਣਾ ਆ।
ਠੀਕ ਹੈ।
ਇਹ ਨਹੀਂ ਵੀ ਸਾਡੇ ਸਮਾਗਮ ਮੁੱਕ ਗਏ ਤੇ ਡਰੋਨ ਸ਼ੋਅ ਖਤਮ ਹੋ ਜਾਏਗਾ, ਕਿ ਜਿੰਨੇ ਵੀ ਇਹ ਸਮਾਗਮ ਆ, ਜਿੰਨੇ ਵੀ ਡਰੋਨ ਸ਼ੋਅ ਸਾਰੇ ਚੱਲਦੇ ਰਹਿਣਗੇ। ਔਰ ਟੈਂਟ ਸਿਟੀ ਵੀ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਉੱਨੀ ਤਰੀਕ ਤੋਂ ਚਾਲੂ ਹੋ ਜਾਏਗਾ, ਲੱਗਣਾ ਸ਼ੁਰੂ ਹੋ ਗਿਆ, ਉਹ ਵੀ ਪਹਿਲਾਂ ਹੀ ਸੋਚਿਆ ਸੀ ਕਿ ਪੱਚੀ ਤੱਕ ਉਹਨੂੰ ਛੱਬੀ ਤੱਕ, ਸਤਾਈ ਤੱਕ ਲਾਈਏ, ਲੇਕਿਨ ਫਿਰ ਅਸੀਂ ਸੋਚਿਆ ਵੀ ਜਦ ਤੱਕ ਸੰਗਤ ਆ, ਉਨੱਤੀ ਦਾ ਸਮਾਗਮ ਹੈਗਾ ਜੀ, ਜਿਵੇਂ ਤੁਸੀਂ ਦੱਸਿਆ ਕਿ ਉਨੱਤੀ ਤੋਂ ਬਾਅਦ ਤੀਹ ਤੱਕ ਉਹ ਜਿਹੜਾ ਟੈਂਟ ਸਿਟੀ ਉਹ ਵੀ ਚੱਲਦਾ ਰਹੇਗਾ, ਕਿ ਸੰਗਤ ਜਿਹੜੀ ਆ ਉਹ ਸਾਡੀ ਨਹੀਂ ਹੈ, ਉਹ ਕੌਮ ਦੀ ਸੰਗਤ ਆ, ਉਹ ਪੰਜਾਬ ਦੀ ਸੰਗਤ ਆ, ਗੁਰੂ ਸਾਹਿਬ ਦੀ ਸੰਗਤ ਆ। ਸੋ ਸੰਗਤ ਉਹਦੇ 'ਚ ਜਿਹੜੀ ਮਰਜ਼ੀ ਸੰਗਤ ਆਵੇ, ਜਿਸ ਮਰਜ਼ੀ ਸਮਾਗਮ 'ਚ ਆਵੇ, ਉੱਥੇ ਠਹਿਰਨ ਦਾ ਉਹਨਾਂ ਲਈ ਨਿਸ਼ੁਲਕ ਜਿਹੜਾ ਆ ਉਹ ਪ੍ਰਬੰਧ ਕੀਤਾ ਜਾਵੇ।
ਸੈਸ਼ਨ।
ਇੱਕ।